ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਭਗਤ ਕਬੀਰ ਜੀ ਦਾ ਪੱਚੀਵਾਂ ਸ਼ਬਦ ਆਸਾ ਰਾਗ ਵਿੱਚ ਉਸ ਦੀ ਵਿਚਾਰ ਕਰਨ ਲੱਗੇ ਹਾਂ। ਇਹ ਸ਼ਬਦ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਬਿਆਸੀ ਉੱਤੇ ਸੁਸ਼ੋਭਿਤ ਹੈ। ਇਹ ਥੋੜਾ ਜਿਹਾ ਵਿਲੱਖਣ ਸ਼ਬਦ ਹੈ। ਇਸ ਦੇ ਵਿੱਚ ਕਈ ਸਾਰੇ ਰਿਲੇਸ਼ਨਸ ਭਗਤ ਕਬੀਰ ਜੀ ਨੇ ਮੈਂਸ਼ਨ ਕੀਤੇ ਨੇ। ਸਾਸ, ਸਸੁਰ, ਜੇਠ, ਸਖੀ, ਸਹੇਲੀ, ਨਨਦ, ਦੇਵਰ, ਬਾਪ ਸਾਵਕਾ, ਭਾਈ, ਵੱਡੇ ਭਾਈ। ਸੋ ਇਹ ਜਿਹੜੇ ਸਾਰੇ ਰਿਲੇਸ਼ਨਸ ਦੀ ਜੋ ਮੈਂਸ਼ਨਿੰਗ ਹੈ ਇਸ ਸ਼ਬਦ ਦੇ ਵਿੱਚ, ਇਹ ਇਸ ਸ਼ਬਦ ਨੂੰ ਥੋੜਾ ਵਿਲੱਖਣ ਸ਼ਬਦ ਬਣਾਉਂਦੀ ਹੈ। ਇਸ ਸ਼ਬਦ ਦੀ ਵਿਚਾਰ ਪਹਿਲਾਂ ਮੈਂ ਆਪਣੇ ਲੋਕਲ ਜੋ ਸਾਡੀ ਸਾਧ ਸੰਗਤ ਉਹਨਾਂ ਨਾਲ ਕੀਤੀ ਸੀ, ਉਹਨਾਂ ਨੇ ਬਹੁਤ ਹੀ ਭਰਵਾਂ ਹੁੰਗਾਰਾ ਭਰਿਆ। ਸੋ ਮੈਂ ਸੋਚਿਆ ਕਿ ਚਲੋ ਵੱਡੀ ਜੋ ਮੇਰੀ ਸਾਧ ਸੰਗਤ ਹੈ ਉਹਨਾਂ ਦੇ ਨਾਲ ਵੀ ਇਸ ਨੂੰ ਸ਼ੇਅਰ ਕਰੀਏ। ਇਹ ਸ਼ਬਦ ਦਾ ਸਭ ਤੋਂ ਪਹਿਲਾਂ ਪਾਠ ਕਰ ਲੈਂਦੇ ਹਾਂ, ਫਿਰ ਇਸ ਸ਼ਬਦ ਦੇ ਜੋ ਜੋ ਵਾਹਿਗੁਰੂ ਜੀ ਜੋ ਸੁਮਤ ਬਖਸ਼ਣਗੇ ਉਸ ਹਿਸਾਬ ਨਾਲ ਫਿਰ ਇਸ ਸ਼ਬਦ ਦੇ ਦੀ ਦੀ ਵਿਚਾਰ ਆਪ ਜੀ ਨਾਲ ਸਾਂਝੀ ਹੋਏਗੀ। ਵਾਹਿਗੁਰੂ ਜੀ। ਸ਼ਬਦ ਦਾ ਜੋ ਪਾਠ ਹੈ ਉਹ ਇਸ ਤਰ੍ਹਾਂ ਇਸ ਤਰ੍ਹਾਂ ਹੈ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਸਖੀ ਸਹੇਲੀ ਨਨਦ ਗਹੇਲੀ, ਦੇਵਰ ਕੈ ਬਿਰਹਿ ਜਰੋ ਰੇ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਨ ਰਹੋ ਰੇ। ਸੇਜੈ ਰਮਤ ਨੈਣ ਨਹੀਂ ਪੇਖੋ, ਇਹ ਦੁਖ ਕਾ ਸੋ ਕਹੋ ਰੇ। ਰਹਾਉ। ਬਾਪ ਸਾਵਕਾ ਕਰੇ ਲੜਾਈ, ਮਾਇਆ ਸਦ ਮਤਵਾਰੀ। ਵੱਡੇ ਭਾਈ ਕੈ ਜਬ ਸੰਗ ਹੋਤੀ, ਤਬ ਹਉ ਨਾਹ ਪਿਆਰੀ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਧਿਆ, ਮੈਂ ਰਾਮ ਰਮਤ ਸੁਖ ਪਾਇਆ। ਸੋ ਇਹ ਤਿੰਨ ਪਦਾਂ ਦਾ ਸ਼ਬਦ ਹੈ ਭਗਤ ਕਬੀਰ ਜੀ ਦਾ, ਤੇ ਇੱਕ ਰਹਾਉ ਦਾ ਪਦਾ ਹੈ। ਵਾਹਿਗੁਰੂ ਜੀ। ਸੋ ਸਭ ਤੋਂ ਪਹਿਲਾਂ ਤਾਂ ਇਸਦੇ ਰਹਾਉ ਦੇ ਪਦੇ ਦੀ ਵਿਚਾਰ ਕਰ ਲੈਂਦੇ ਹਾਂ। ਭਗਤ ਕਬੀਰ ਜੀ ਦੱਸਦੇ ਨੇ ਕਿ ਮੇਰੀ ਮਤ ਬਉਰੀ, ਬਉਰੀ ਮਤਲਬ ਕਮਲੀ, ਘੱਟ, ਮੈਂ ਰਾਮ ਵਿਸਾਰਿਓ, ਮੈਂ ਪ੍ਰਭੂ ਨੂੰ ਵਿਸਾਰ ਦਿੱਤਾ ਹੈ। ਮੇਰੀ ਮਤ ਕਮਲੀ ਹੈ, ਮੈਂ ਪ੍ਰਭੂ ਨੂੰ ਵਿਸਾਰ ਦਿੱਤਾ ਹੈ। ਕਿਨ ਬਿਧ ਰਹਿਨ ਰਹੋ ਰੇ, ਹੁਣ ਜ਼ਿੰਦਗੀ ਨੂੰ ਇਹ ਇੱਥੇ ਜ਼ਿੰਦਗੀ ਕਿਵੇਂ ਕਿਵੇਂ ਗੁਜ਼ਾਰਾਂ? ਸੇਜੇ ਰਮਤ, ਉਹ ਪ੍ਰਭੂ ਮੇਰੀ ਸੇਜ ਦੇ ਉੱਤੇ ਹੀ ਹੈ। ਨੈਣ ਨਹੀਂ ਪੇਖੋ, ਮੈਂ ਉਹਨੂੰ ਦੇਖ ਨਹੀਂ ਸਕਦੀ। ਇਹ ਦੁੱਖ ਕਾ ਸੋ ਕਹੋ ਰੇ, ਇਹ ਜੋ ਦੁੱਖ ਹੈ ਇਹ ਕਿਸ ਦੇ ਨਾਲ ਸ਼ੇਅਰ ਕਰਾਂ, ਕਿਸ ਨੂੰ ਕਹਾਂ? ਮੈਂ ਵਾਹਿਗੁਰੂ ਜੀ ਇਹ ਮਹਿਸੂਸ ਕੀਤਾ ਹੈ ਕਿ ਸਭ ਤੋਂ ਦੁਨੀਆ ਦਾ ਵੱਡਾ ਦੁੱਖ ਹੀ ਇਹੀ ਹੈ ਕਿ ਸੇਜੇ ਰਮਤ ਨੈਣ ਨਹੀਂ ਪੇਖੋ। ਵਾਹਿਗੁਰੂ, ਇਹ ਦੁੱਖ ਕਾ ਸੋ ਕਹੋ, ਸਭ ਤੋਂ ਵੱਡਾ ਦੁਨੀਆ ਦਾ ਜੋ ਜੇ ਕੋਈ ਦੁੱਖ ਹੈ ਤਾਂ ਇਹ ਸਭ ਤੋਂ ਵੱਡਾ ਦੁੱਖ ਇਹੀ ਹੈ। ਵਾਹਿਗੁਰੂ ਜੀ। ਹੁਣ ਇਹਦੇ ਤਿੰਨ ਪਦੇ ਨੇ। ਸਭ ਤੋਂ ਪਹਿਲਾਂ ਜੋ ਪਦਾ ਹੈ ਕਿ ਸਾਸ ਕੀ ਦੁਖੀ ਸਸੁਰ ਕੀ ਪਿਆਰੀ ਜੇਠ ਕੇ ਨਾਮ ਡਰੋ ਰੇ। ਹੁਣ ਇੱਥੇ ਜੋ ਇਹ ਰਿਲੇਸ਼ਨ ਭਗਤ ਕਬੀਰ ਜੀ ਨੇ ਬਣਾਏ ਨੇ, ਸਾਸ ਸਸੁਰ ਜੇਠ, ਸਖੀ ਸਹੇਲੀ ਨਨਦ ਗਹੇਲੀ ਦੇਵਰ ਕੈ ਬਿਰਹਿ ਜਰੋ ਰੇ, ਇਹਨਾਂ ਨੂੰ ਰਿਲੇਸ਼ਨ ਨੂੰ ਥੋੜਾ ਸਮਝਣਾ ਪਏਗਾ। ਸਮਝਣ ਦੇ ਲਈ ਕਿੱਥੇ ਕਿੱਥੇ ਜਾਣਾ? ਸਾਹਿਬ ਕਮਾਲ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਕੋਲ ਜਾਣਾ। ਸਾਹਿਬ ਕਮਾਲ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਸੌ ਤੇਰਾਂ ਉੱਤੇ ਮਾਝ ਮਹੱਲਾ ਤੀਜਾ ਗੁਰੂ ਅਮਰਦਾਸ ਜੀ ਕਿਰਪਾ ਕਰਕੇ ਦੱਸਦੇ ਨੇ ਕਿ ਏਕਮ ਏਕੈ ਆਪ ਉਪਾਇਆ। ਸਭ ਤੋਂ ਪਹਿਲਾਂ ਪ੍ਰਭੂ ਨੇ ਆਪਣੇ ਆਪ ਨੂੰ ਹੀ ਉਪਾਇਆ। ਦੁਬਿਧਾ ਦੂਜਾ ਤ੍ਰਿਵਿਧ ਮਾਇਆ। ਤੀਜੀ ਤਿੰਨ ਗੁਣਾ ਵਾਲੀ ਮਾਇਆ ਉਪਾਈ, ਦੂਜੀ ਦੁਬਿਧਾ ਬਣਾਈ। ਜਿਹੜਾ ਜਿਹੜੀ ਦੁਬਿਧਾ ਹੈ ਇਹ ਇਹੀ ਬੰਦੇ ਨੂੰ ਭਰਮ ਚ ਪਾ ਲੈਂਦੀ, ਇਹੀ ਬੰਦੇ ਨੂੰ ਭੁਲੇਖਿਆਂ ਚ ਪਾ ਲੈਂਦੀ। ਅਸੀਂ ਕਈ ਵਾਰੀ ਆਪਣੇ ਬੱਚਿਆਂ ਨੂੰ ਸਮਝਾਉਂਦੇ ਹਾਂ, ਕਈਆਂ ਨੂੰ ਦੱਸਦੇ ਹਾਂ ਕਿ ਵਾਹਿਗੁਰੂ ਦੇ ਨਾਲ ਜੁੜੋ, ਗੁਰੂ ਮੰਤਰ ਦੇ ਨਾਲ ਜੁੜੋ। ਉਹ ਇਹ ਕਹਿੰਦੇ ਨੇ ਵੀ ਇਹ ਤੁਸੀਂ ਕਿਹੜੀ ਦੁਨੀਆ ਦੀ ਗੱਲ ਕਰਦੇ ਹੋ? ਉਹਨਾਂ ਨੂੰ ਕਈ ਵਾਰੀ ਸਮਝਾਉਣ ਦੀ ਕੋਸ਼ਿਸ਼ ਕਰੀ, ਦੇਖੋ ਉਹਨਾਂ ਨੂੰ ਲੌਜਿਕ ਦੇਣ ਦੀ ਕੋਸ਼ਿਸ਼ ਕਰੀਦੀ ਹੈ, ਪਰ ਉਹਨਾਂ ਨੂੰ ਜਿਹੜੀ ਇਹ ਦੁਨੀਆ ਜਿਹੜੀ ਨਜ਼ਰ ਆ ਰਹੀ ਹੈ ਇਹੀ ਰੀਅਲ ਲੱਗਦੀ ਹੈ, ਕਿਉਂਕਿ ਉਹ ਪ੍ਰਭੂ ਦਿਖਦਾ ਨਹੀਂ, ਮਹਿਸੂਸ ਨਹੀਂ ਹੁੰਦਾ, ਸਧਾਰਨ ਅੱਖਾਂ ਦੇ ਨਾਲ, ਸਧਾਰਨ ਕੰਨਾਂ ਨਾਲ ਸੁਣਦਾ ਨਹੀਂ। ਤੋ ਜਿਹੜਾ ਇਨਸਾਨ ਹੈ ਇਹ ਇਸ ਇਹ ਭਰਮ ਚ ਪੈ ਜਾਂਦਾ, ਇਹ ਦੁਬਿਧਾ ਵਿੱਚ ਪੈ ਜਾਂਦਾ, ਉਹਨੂੰ ਇਹ ਦੁਨੀਆ ਹੀ ਅਸਲ ਲੱਗਦੀ ਹੈ, ਇਹੀ ਜੋ ਜੋ ਪਸਾਰਾ ਫੈਲਿਆ ਇਹੀ ਅਸਲ ਲੱਗਦਾ। ਦੁਬਿਧਾ ਦੂਜਾ ਤ੍ਰਿਵਿਧ ਮਾਇਆ, ਏਕਮ ਏਕੇ ਆਪ ਉਪਾਇਆ, ਦੁਬਿਧਾ ਦੂਜਾ ਤ੍ਰਿਵਿਧ ਮਾਇਆ। ਹੁਣ ਉਸ ਤੋਂ ਬਾਅਦ ਗੋਂਡ ਮਹੱਲਾ ਪੰਜਵਾਂ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਗ ਅੱਠ ਸੌ ਅਠਾਹਠ ਦੇ ਉੱਤੇ, ਅੱਠ ਸੌ ਅਠਾਹਠ ਦੇ ਉੱਤੇ ਕਿਰਪਾ ਕਰਕੇ ਦੱਸਦੇ ਨੇ ਕਿ ਤੀਨ ਗੁਣਾ ਇੱਕ ਸਕਤ ਉਪਾਇਆ, ਤਿੰਨ ਗੁਣਾ ਵਾਲੀ ਇੱਕ ਕਲਾ ਉਪਾਈ ਹੈ। ਮਹਾਮਾਇਆ ਤਾ ਕੀ ਹੈ ਛਾਇਆ, ਮਹਾਮਾਇਆ ਉਸ ਦੀ ਇੱਕ ਛਾਇਆ ਹੈ।
ਫਿਰ ਰਾਮਕਲੀ ਦੱਖਣੀ ਮਹੱਲਾ ਪਹਿਲਾ ਅੰਗ ਨੌ ਸੌ ਉਨੱਤੀ ਦੇ ਉੱਤੇ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਕੇ ਦੱਸਦੇ ਨੇ ਕਿ ਛਾਇਆ ਛੂਛੀ ਜਗਤ ਭੁਲਾਨਾ। ਇਸ ਇਹ ਜਿਹੜੀ ਛਾਇਆ ਹੈ, ਮਾਇਆ ਦੀ ਜੋ ਛਾਇਆ ਹੈ ਇਹ, ਜਾਂ ਉਸ ਪ੍ਰਭੂ ਦੀ ਜੋ ਛਾਇਆ ਹੈ, ਇਹ ਛੂਛੀ ਹੈ ਤੇ ਜਗਤ ਇਸ 'ਚ ਭੁੱਲ ਗਿਆ। ਅਸੀਂ ਵੀ ਇਸੇ 'ਚ ਹੀ ਭੁੱਲ ਜਾਂਦੇ ਹਾਂ। ਸਾਰਾ ਸਾਰਾ ਬ੍ਰਹਿਮੰਡ ਇਸੇ 'ਚ ਹੀ ਭੁੱਲ ਜਾਂਦਾ। ਸਾਡਾ ਮਨ ਬਸ ਇਸ ਛੂਛੀ ਛਾਇਆ ਨੂੰ ਹੀ ਲੱਗਿਆ ਰਹਿੰਦਾ। ਤੇ ਕਿਉਂਕਿ ਪ੍ਰਭੂ ਦੇ ਨਾਲ ਪਿਆਰ ਨਹੀਂ ਪਾਉਂਦਾ, ਪ੍ਰਭੂ ਦੇ ਨਾਲ ਰਿਸ਼ਤਾ ਨਹੀਂ ਜੋੜਦਾ, ਰਿਸ਼ਤਾ ਜੋੜਦਾ ਹੈ ਇਸ ਛੂਛੀ ਛਾਇਆ ਦੇ ਨਾਲ। ਤੋ ਇਹ ਜੋ ਇਹ ਜੋ ਬ੍ਰਹਿਮੰਡ ਹੈ, ਜੋ ਇਹ ਜੋ ਇਹ ਪ੍ਰਭੂ ਤੋਂ ਹਟ ਕੇ ਜੋ ਪਾਸਾ ਹੈ, ਇਹ ਇਹਦਾ ਸਹੁਰਾ ਘਰ ਬਣ ਜਾਂਦਾ। ਅਸੀਂ ਇੱਥੇ ਹੀ ਰਿਸ਼ਤਾ ਜੋੜ ਲਿਆ ਛੂਛੀ ਛਾਇਆ ਨਾਲ, ਇਹ ਸਾਡਾ ਸਹੁਰਾ ਘਰ ਬਣ ਜਾਂਦਾ। ਸਹੁਰਾ ਘਰ ਬਣ ਜਾਂਦਾ ਹੈ ਤੇ ਫਿਰ ਇੱਥੇ ਸਾਸ ਸਸੁਰ ਨੇ। ਸਾਸ ਕੌਣ ਹੈ? ਦੁਬਿਧਾ ਦੂਜੀ, ਦੁਬਿਧਾ ਦੂਜਾ ਤ੍ਰਿਵਿਧ ਮਾਇਆ। ਦੁਬਿਧਾ ਹੀ ਇਹਦੀ ਇਹਦੀ ਸਾਸ ਹੈ ਬਣ ਜਾਂਦੀ ਹੈ ਤੇ ਤ੍ਰਿਵਿਧ ਮਾਇਆ ਜਿਹੜੀ ਹੈ ਇਹਦਾ ਸਸੁਰਾ ਬਣ ਜਾਂਦਾ ਹੈ। ਤੀਨ ਗੁਣਾ ਇੱਕ ਸਖਤ ਉਪਾਇਆ, ਇੱਕ ਕਲਾ ਉਪਾਈ ਹੈ, ਇੱਕ ਮਾਇਆ ਉਪਾਈ ਹੈ, ਇਹ ਇਹਦਾ ਸਸੁਰ ਹੈ। ਛੂਛੀ ਮਹਾਮਾਇਆ ਤਾਕੀ ਛਾਇਆ, ਮਹਾਮਾਇਆ ਉਸ ਦੀ ਛਾਇਆ ਹੈ। ਸੋ ਅਸੀਂ ਕਿਉਂਕਿ ਰਿਸ਼ਤਾ ਛਾਇਆ ਨਾਲ ਜੋੜ ਲਿਆ, ਤਾਂ ਇਹਦੇ ਜਿਹੜੇ ਇਹਦੇ ਜਿਹੜੇ ਕਰਤਾ ਨੇ ਦੁਬਿਧਾ ਤੇ ਤ੍ਰਿਵਿਧ ਮਾਇਆ, ਇਹ ਸਾਡੇ ਸਾਸ ਸਸੁਰ ਬਣ ਜਾਂਦੇ ਨੇ। ਸਾਸ ਕੀ ਦੁਖੀ, ਇਹ ਹੁਣ ਜੇ ਇਸ ਸ਼ਬਦ ਦੇ ਉੱਤੇ ਅਸੀਂ ਆ ਜਾਈਏ ਤਾਂ ਸਾਸ ਕੀ ਦੁਖੀ, ਇਹ ਜਿਹੜੀ ਦੁਵਿਧਾ ਹੈ ਇਸ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਹੈ। ਭਗਤ ਕਬੀਰ ਜੀ ਦੱਸਦੇ ਨੇ ਬੜੀ ਪਰੇਸ਼ਾਨ ਕੀਤਾ। ਮੈਨੂੰ ਸਮਝ ਨਹੀਂ ਲੱਗਦੀ ਕਿ ਮੈਂ ਪ੍ਰਭੂ ਦੇ ਨਾਲ ਪਿਆਰ ਪਾਵਾਂ ਕਿ ਇਸ ਜਿਹੜੀ ਜਗਤ ਨਜ਼ਰ ਆ ਰਿਹਾ ਉਸ ਨਾਲ ਪਿਆਰ ਪਾਵਾਂ। ਇਹ ਦੁਬਿਧਾ ਜਿਹੜਾ ਜਾਂ ਹੈ, ਜਿਹੜੀ ਭਰਮ ਹੈ, ਇਸ ਤੋਂ ਮੈਂ ਬਹੁਤ ਦੁਖੀ ਹਾਂ। ਪਰ ਦੁਖੀ ਹਾਂ ਤਾਂ ਤੂੰ ਫਿਰ ਉਹਨੂੰ ਛੱਡ ਕਿਉਂ ਨਹੀਂ ਦਿੰਦੀ? ਕਿਉਂਕਿ ਸਸੁਰ ਕੀ ਪਿਆਰ, ਸਸੁਰ ਬਹੁਤ ਪਿਆਰ ਕਰਦਾ। ਇਹ ਜਿਹੜੀ ਮਾਇਆ ਤ੍ਰਿਵਿਧ ਮਾਇਆ ਹੈ, ਇਹ ਮੈਨੂੰ ਬਹੁਤ ਪਿਆਰ ਕਰਦੀ ਹੈ। ਇਹ ਮੈਨੂੰ ਤਰ੍ਹਾਂ ਤਰ੍ਹਾਂ ਦੇ ਲਾਡ ਲਡਾਉਂਦੀ ਹੈ, ਤਰ੍ਹਾਂ ਤਰ੍ਹਾਂ ਦੇ ਮੈਨੂੰ ਖਾਣੇ ਖਿਲਾਉਂਦੀ ਹੈ, ਤਰ੍ਹਾਂ ਤਰ੍ਹਾਂ ਦੇ ਨਜ਼ਾਰੇ ਦਿਖਾਉਂਦੀ ਹੈ। ਇਹ ਜੋ ਇੰਨਾ ਸਸੁਰ ਪਿਆਰ ਕਰਦਾ, ਇਹਨੂੰ ਛੱਡ ਕੇ ਜਾਣ ਨੂੰ ਦਿਲ ਹੀ ਨਹੀਂ ਕਰਦਾ। ਜੇ ਕਦੀ ਦਿਲ ਕਰਦਾ ਹੈ ਤਾਂ ਉਹ ਸੱਸ ਅੱਗੇ ਸੱਸ ਖੜੀ ਹੈ, ਉਹ ਕਹਿੰਦੀ ਉਹ ਦੁਬਿਧਾ ਹੈ, ਉਹ ਮੈਨੂੰ ਭੁਲੇਖੇ 'ਚ ਪਾ ਦਿੰਦੀ। ਉਸ ਤੋਂ ਮੈਂ ਬੜੀ ਦੁਖੀ ਹਾਂ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ। ਇੱਕ ਜੇਠ ਵੀ ਹੈ ਇਸ ਘਰ ਦੇ ਵਿੱਚ। ਉਹ ਜੇਠ ਕੌਣ ਹੈ? ਕਿਸੇ ਵੀ ਘਰ ਦੇ ਵਿੱਚ ਜਦੋਂ ਬਾਪੂ ਹੌਲੀ ਹੌਲੀ ਬੁੱਢਾ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਜਿਹੜਾ ਘਰ ਦਾ ਜੇਠ ਹੁੰਦਾ ਉਹ ਉਸਦਾ ਹੀ ਹੁਕਮ ਸਾਰੇ ਘਰ 'ਚ ਹੁਕਮ ਚੱਲਦਾ। ਉਹ ਘਰ ਦੇ ਵਿੱਚ ਜਿਹੜਾ ਕੋਈ ਹੁਕਮ ਕਰ ਦਿੰਦਾ, ਇੱਕ ਲਾਈਨ ਖਿੱਚ ਦਿੰਦਾ ਕਿ ਇਸ ਤੋਂ ਅੱਗੇ ਇਹ ਮੇਰੇ ਰੂਲ ਨੇ, ਇਹਨਾਂ ਰੂਲ ਤੋਂ ਅੱਗੇ ਨਹੀਂ ਜਾਣਾ।
ਤੇ ਕੋਈ ਹਿੰਮਤ ਨਹੀਂ ਕਰਦਾ। ਉਸ ਰੂਲ ਨੂੰ ਟੱਪਣ ਦਾ ਇੱਕੋ ਹੀ ਇੱਕੋ ਹੀ ਨਤੀਜਾ ਕਿ ਉਹ ਘਰ ਛੱਡ ਕੇ ਚਲੇ ਜਾਓ। ਸੋ ਜੇਠ ਨੇ ਜਿਹੜੀ ਲਾਈਨ ਖਿੱਚ ਦਿੱਤੀ ਹੈ, ਜੇਠ ਕੌਣ ਹੈ? ਹਉਮੈ ਹੈ ਸਾਡਾ, ਅਹੰ ਹੈ। ਉਹਨੇ ਇੱਕ ਲਾਈਨ ਖਿੱਚ ਦਿੱਤੀ ਹੈ ਕਿ ਵੀ ਕਾਕਾ, ਇਸ ਲਾਈਨ ਤੋਂ ਪਰੇ ਨਹੀਂ ਜਾਣਾ। ਜੇ ਤੂੰ ਇਸ ਲਾਈਨ ਤੋਂ ਪਰੇ ਗਿਆ ਤਾਂ ਤੇਰੀ ਮੌਤ ਹੋ ਜਾਏਗੀ, ਤੂੰ ਰਹੇਗਾ ਹੀ ਨਹੀਂ, ਆਪਾ ਆਪ ਗਵਾ ਦੇਗਾ। ਇਹ ਜਿਹੜਾ ਡਰ ਹੈ ਕਿ ਮੈਂ ਤਾਂ ਖਤਮ ਹੋ ਜਾਵਾਂਗਾ, ਬਿਲਕੁਲ ਮੌਤ ਹੋ ਜਾਏਗੀ, ਮੇਰਾ ਆਪ, ਮੈਂ ਮਤਲਬ I will be dead, ਸਰੀਰਕ ਡੈਡ, ਸਰੀਰਕ ਡੈਡ ਨਹੀਂ, ਬਿਲਕੁਲ ਬਿਲਕੁਲ ਮਤਲਬ ਮਿੱਟੀਓਂ ਮਿੱਟੀ ਰਲ ਜਾਏਗੀ ਮੇਰੀ ਆਤਮਾ। ਜੇਠ ਕੇ ਨਾਮ ਤੋਂ ਇੰਨਾ ਡਰ ਲੱਗਦਾ ਹੈ ਆਪਣੇ ਆਪ ਨੂੰ ਖਤਮ ਕਰਨ ਤੋਂ। ਜੇਠ ਨੇ, ਹਉਮੈ ਨੇ ਇੱਕ ਲਾਈਨ ਖਿੱਚ ਦਿੱਤੀ ਹੈ ਕਿ ਇਸ ਲਾਈਨ ਤੋਂ ਪਰੇ ਨਹੀਂ ਜਾਣਾ, ਇੱਧਰ ਇੱਧਰ ਹੀ ਰਹਿਣਾ। ਸੋ ਜੇਠ ਦੇ ਹੁਕਮ ਦੇ ਵਿੱਚ, ਜੇਠ ਦੀ ਹੱਦ ਦੇ ਵਿੱਚ ਹੀ ਰਹਿਣਾ, ਉਸ ਹਉਮੈ ਦੀ ਹੱਦ ਦੇ ਵਿੱਚ ਹੀ ਰਹਿਣਾ। ਜਿਵੇਂ ਹੀ ਮੈਂ ਹਉਮੈ ਨੂੰ ਛੱਡਣ, ਉਸ ਹੱਦ ਨੂੰ, ਲਕਸ਼ਮਣ ਰੇਖਾ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਮੇਰਾ ਤਾਂ ਅੰਦਰ ਆਪਣਾ ਆਪ ਖਤਮ ਹੋਣਾ ਸ਼ੁਰੂ ਹੋ ਜਾਂਦਾ, ਮੇਰਾ ਡਰ ਲੱਗਦਾ। ਜੇਠ ਕੇ ਨਾਮ ਡਰੋ ਰੇ, ਸਾਸ ਕੀ ਦੁਖੀ, ਦੁਵਿਧਾ ਦੀ ਮੈਂ ਦੁਖੀ ਹਾਂ, ਸਸੁਰ ਕੀ ਪਿਆਰੀ, ਇਸ ਤ੍ਰਿਵਿਧ ਮਾਇਆ ਦੇ ਸੰਸਾਰ ਦੀ ਮੈਂ ਬਹੁਤ ਪਿਆਰੀ ਹਾਂ, ਇਹ ਮੈਨੂੰ ਬਹੁਤ ਪਿਆਰ ਕਰਦਾ ਹੈ। ਜੇਠ ਕੇ ਨਾਮ ਡਰੋ ਰੇ, ਹਉਮੈ ਨੇ ਜੋ ਲਕੀਰ ਮੇਰੀ ਖਿੱਚ ਦਿੱਤੀ ਹੈ, ਮੈਂ ਉਹਨੂੰ, ਮੇਰੇ 'ਚ ਹਿੰਮਤ ਹੀ ਨਹੀਂ ਹੋ ਰਹੀ ਕਿ ਉਹਨੂੰ ਕ੍ਰਾਸ ਕਰ ਦਿਆਂ। ਹੋਰ ਇਸ ਘਰ ਵਿੱਚ ਕੌਣ ਕੌਣ ਹੈ? ਦੱਸਦੇ ਨੇ, ਸਖੀ ਸਹੇਲੀ ਨਨਦ ਗਹੀਲੀ, ਇਹਨਾਂ ਸਾਰਿਆਂ ਨੇ ਕਾਮ ਕ੍ਰੋਧ ਲੋਭ ਦੇਵਰ ਕੇ ਬਿਰਹੇ ਜਰੋ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਸਖੀ ਸਹੇਲੀ ਨਨਦ ਦੇਵਰ, ਇਹ ਸਾਰਿਆਂ ਨੇ ਮੈਨੂੰ ਗਹਿਲੀ ਪਕੜ ਕੇ ਰੱਖਿਆ ਹੋਇਆ। ਇਹਨਾਂ ਦੇ ਬਿਰਹੇ ਤੋਂ ਮੈਂ ਡਰ ਡਰਦੀ ਹਾਂ। ਜੇ ਮੈਂ ਇਹ ਦਹਿਲੀਜ਼ ਟੱਪ ਕੇ ਜਾਂਦੀ ਹਾਂ, ਜਿਵੇਂ ਹੀ ਸੋਚ ਵਿਚਾਰ ਕਰਦੀ ਹਾਂ, ਮੇਰਾ ਤਾਂ ਇਹਨਾਂ ਨੂੰ ਛੱਡ ਕੇ ਜਾਣ ਦਾ ਵਿਚਾਰ ਹੀ ਮੈਨੂੰ ਸਾੜ ਦਿੰਦਾ ਕਿ ਮੈਂ ਮੋਹ ਤੋਂ ਬਿਨਾਂ ਕਿਵੇਂ ਕਿਵੇਂ ਰਹਾਂਗੀ, ਮੈਂ ਕਾਮ ਤੋਂ ਬਿਨਾਂ ਕਿਵੇਂ ਰਹਾਂਗੀ, ਲੋਭ ਤੋਂ ਬਿਨਾਂ ਕਿਵੇਂ ਰਹਾਂਗੀ, ਮੇਰਾ ਅਹੰਕਾਰ ਖਤਮ ਹੋ ਜਾਏਗਾ। ਸਖੀ ਸਹੇਲੀ ਨਨਦ ਦੇਵਰ, ਸਖੀ ਸਹੇਲੀ ਨਨਦ ਗਹੇਲੀ ਪਕੜ ਕੇ ਰੱਖਿਆ ਹੈ। ਦੇਵਰ ਕੇ ਬਿਰਹੇ ਜਰੋ, ਇਹਨਾਂ ਦੇ ਜੇ ਇਹ ਖਿਆਲ ਮਾਤਰ ਕਿ ਇਹਨਾਂ ਦਾ ਬਿਰਹਾ ਹੋ ਜਾਏਗਾ, ਵਿਛੋੜਾ ਹੋ ਜਾਏਗਾ, ਇਹ ਮੈਨੂੰ ਅੰਦਰੋਂ ਸਾੜ ਦਿੰਦਾ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ, ਸਖੀ ਸਹੇਲੀ ਨਨਦ ਗਹੇਲੀ ਪਕੜ ਕੇ ਰੱਖਿਆ ਹੈ। ਦੇਵਰ ਕੇ ਬਿਰਹੇ ਜਰੋ, ਇਹਨਾਂ ਦੇ ਬਿਰਹੇ ਦੇ ਵਿੱਚ ਇੱਕ ਖਿਆਲ ਮਾਤਰ ਮੇਰਾ ਅੰਦਰ ਸਾੜ ਦਿੰਦਾ, ਜਰੋ ਰੇ।
ਫਿਰ ਦੂਸਰੇ ਪਦੇ ਪਦੇ ਵਿੱਚ ਭਗਤ ਕਬੀਰ ਜੀ ਕਿਰਪਾ ਕਰਕੇ ਦੱਸਦੇ ਨੇ, ਬੜਾ ਹੀ ਕਮਾਲ ਦੀ ਸ਼ਬਦਾਵਲੀ ਵਰਤਦੇ ਨੇ। ਬਾਪ ਸਾਵਕਾ ਕਰੇ ਲੜਾਈ, ਮਾਇਆ ਸਦ ਮਤਵਾਰੀ, ਵੱਡੇ ਭਾਈ ਕੇ ਜਬ ਸੰਗ ਹੋਤੀ, ਤਬ ਹਉ ਨਾ ਪਿਆਰੀ। ਬਾਪ ਸਾਵਕਾ, ਬਾਪ ਸਾਵਕਾ ਹੁੰਦਾ ਹੈ ਜੋ ਆ ਆਪਣੇ ਬਾਪ ਦਾ ਪੁੱਤਰ ਹੁੰਦਾ ਹੈ। ਆਪਣੇ ਬਾਪ ਦਾ ਪੁੱਤਰ ਨੂੰ ਤਾਂ ਭਾਈ ਕਹਿਣਾ ਚਾਹੀਦਾ, ਜਾਂ ਉਹਨੂੰ ਕੋਈ ਉਹਨੂੰ ਉਹਦੇ ਲਈ ਕੋਈ ਹੋਰ ਸ਼ਬਦਾਵਲੀ ਹੋਣੀ ਚਾਹੀਦੀ ਵੀ ਮੇਰੇ ਬਾਪ ਦਾ ਪੁੱਤਰ ਹੈ ਤਾਂ ਮੇਰਾ ਫਿਰ ਕੀ ਭਾਈ ਲੱਗਿਆ, ਜਾਂ ਮੇਰਾ ਕੋਈ ਮੇਰਾ ਕੋਈ ਬਚਪਨ ਦਾ ਸਾਥੀ ਲੱਗਿਆ ਜਾਂ ਬੇਲੀ ਲੱਗਿਆ, ਪਰ ਇਹ ਸ਼ਬਦਾਵਲੀ ਨਹੀਂ ਵਰਤੀ। ਬਾਪ ਸਾਵਕਾ, ਬੜੀ ਬੜੀ ਅਜੀਬ ਤੇ ਬੜੀ ਵਿਲੱਖਣ ਭਗਤ ਕਬੀਰ ਜੀ ਨੇ ਸ਼ਬਦਾਵਲੀ ਵਰਤੀ ਹੈ। ਮੇਰੇ ਬਾਪ ਦਾ ਲੜਕਾ ਕੌਣ ਹੈ? ਮੇਰੇ ਬਾਪ ਦਾ ਲੜਕਾ। ਜਦੋਂ ਅਸੀਂ ਮਾਤਾ ਦੇ ਗਰਭ ਵਿੱਚ ਹੁੰਦੇ ਹਾਂ ਤਾਂ ਉਸ ਵੇਲੇ ਦੋ ਮਨ, ਮਤਲਬ ਅਸੀਂ ਮਤਲਬ ਮਨ ਤੇ ਉਨਮਨ, ਇਹ ਦੋਨੋਂ ਇਸ ਤਰੀਕੇ ਨਾਲ ਜੁੜ ਕੇ ਬੈਠਦੇ ਆ। ਤੇ ਸਾਡਾ ਜਿਹੜਾ ਬਾਪ ਗਿਆਨ ਜੋ ਹੈ, ਜੋ ਉਸ ਵੇਲੇ ਸਾਨੂੰ ਵਾਹਿਗੁਰੂ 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 ਜੋ ਸੁਣਾਈ ਦਿੰਦਾ ਹੈ, ਉਹ ਜੋ ਗਿਆਨ ਦਾ ਪੂਰੇ ਦਾ ਪੂਰਾ ਪ੍ਰਕਾਸ਼ ਉਨਮਨ ਦੇ ਉੱਤੇ ਪੈਂਦਾ ਹੈ। ਤੇ ਉਨਮਨ ਤਾਂ ਚੌਵੀ ਘੰਟੇ ਉਸ ਵੇਲੇ ਵਾਹਿਗੁਰੂ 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 ਕਰਦਾ ਹੈ। ਉਹ ਤਾਂ ਅਜੇ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਉਸ ਉੱਤੇ ਤਾਂ ਅਜੇ ਵੀ ਪ੍ਰਕਾਸ਼ ਹੈ। ਉਹ ਬਾਪ ਸਾਬਕਾ ਮੇਰੇ ਬਾਪ ਦਾ ਬੇਟਾ ਹੈ, ਲੜਕਾ ਹੈ, ਉਦੋਂ ਤੋਂ ਜਦੋਂ ਤੋਂ ਮਾਤਾ ਦੇ ਗਰਭ ਵਿੱਚ ਸੀਗੇ ਅਸੀਂ। ਪਰ ਉਸ ਵੇਲੇ ਮੇਰੇ ਮੇਰੇ ਤੇ ਮੇਰੇ ਮਤਲਬ ਮੇਰੇ ਮਨ ਤੇ ਉਨਮਨ ਦੇ ਵਿਚਕਾਰ ਹਉਮੈ ਦਾ ਪਰਦਾ ਨਹੀਂ ਸੀਗਾ। ਇਸ ਲਈ ਉਹ ਜਦੋਂ ਵਾਹਿਗੁਰੂ ਵਾਹਿਗੁਰੂ ਬੋਲਦਾ ਸੀ ਤੇ ਮੈਨੂੰ ਵੀ ਸੁਣਾਈ ਦਿੰਦਾ ਸੀ, ਤੇ ਮੈਂ ਵੀ ਉਹਦੇ ਨਾਲ ਵਾਹਿਗੁਰੂ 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 ਕਰਦਾ ਸੀ। ਤੇ ਗਰਭ ਚੋਂ ਨਿਕਲ ਕੇ ਬਾਹਰ ਆ ਗਏ। ਜਿਵੇਂ ਹੀ ਬਾਹਰ ਆਏ ਤੇ ਸਾਡੇ ਦੋਨਾਂ ਦੇ ਵਿਚਕਾਰ ਭੰਬੀਰੀ ਕੇ ਪਾਤ ਜਿੰਨੀ ਹਉਮੈ ਆ ਗਈ, ਹਉਮੈ ਆ ਗਈ। ਹੁਣ ਉਹਨੂੰ ਉਹਦੇ ਉੱਤੇ ਤਾਂ ਬਾਪ ਦਾ ਪੂਰਾ ਹੱਥ ਹੈ ਉਹਦੇ ਸਿਰ ਦੇ ਉੱਤੇ, ਉਹਨੂੰ ਤਾਂ ਪੂਰਾ ਪ੍ਰਕਾਸ਼ਿਤ ਹੈ, ਉਹ ਤਾਂ ਅਜੇ ਵੀ ਵਾਹਿਗੁਰੂ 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 ਕਰਦਾ, ਪਰ ਮੈਨੂੰ ਨਾ ਸੁਣਦਾ ਹੈ, ਨਾ ਮੈਂ ਦੇਖਦਾ, ਨਾ ਮੈਨੂੰ ਪ੍ਰਕਾਸ਼ ਹੈ, ਨਾ ਕੋਈ ਅਨਹਦ ਨਾਦ ਦੀ ਕੋਈ ਧੁਨੀ ਸੁਣਦੀ ਹੈ। ਸੋ ਉਹ ਜੋ ਬਾਪ ਸਾਵਕਾ ਹੈ, ਜੋ ਉਨਮਨ ਹੈ ਮੇਰਾ, ਉਹ ਕਰੇ ਲੜਾਈ, ਮੇਰੇ ਨਾਲ ਲੜਾਈਆਂ ਕਰਦਾ, ਉਹ ਮੈਨੂੰ ਸਮਝਾਉਂਦਾ ਹੈ ਕਿ ਵੀ ਭਰਾਵਾ, ਇਹ ਜਿਸ ਅਫੀਮ ਖਾਨੇ 'ਚ ਤੂੰ ਬੈਠਾ ਹੈ, ਇੱਥੋਂ ਨਿਕਲ ਕੇ ਇੱਧਰਲੇ ਪਾਸੇ ਆ ਜਾ। ਇਹ ਮਾਇਆ ਜੋ ਛਾਇਆ ਝੂਠੀ ਹੈ, ਇਹਨੂੰ ਛੱਡ ਦੇ। ਪ੍ਰਭੂ ਤਾਂ ਇੱਧਰ ਹੈ, ਅਸਲ ਤੇਰਾ ਜੋ ਖਸਮ ਹੈ ਉਹ ਇੱਧਰ ਬੈਠਾ ਹੈ।
ਉਹ ਲੜਦਾ ਹੈ, ਉਹ ਸਮਝਾਉਂਦਾ ਹੈ ਕਿ ਬਾਪ ਸਾਹਿਬ ਕਾ ਕਰੇ ਲੜਾਈ, ਹਰ ਵੇਲੇ ਲੜਾਈਆਂ ਕਰਦਾ, ਸਮਝਾਉਂਦਾ ਹੈ, ਮੱਤਾਂ ਦਿੰਦਾ ਹੈ। ਮਾਇਆ ਸਦ ਮਤਵਾਰੀ, ਪਰ ਜਿਹੜੀ ਮਾਇਆ ਦੀ ਸੱਦ ਹੈ, ਸੱਦ ਹੁੰਦੀ ਆਵਾਜ਼ ਹੈ, ਮੈਂ ਤਾਂ ਉਹਦੇ ਵਿੱਚ ਹੀ ਮਤਵਾਰੀ ਹੋਈ, ਮੈਨੂੰ ਉਹਦੀ ਲੜਾਈ ਦੇ ਬਾਵਜੂਦ ਮੈਨੂੰ ਉਹਦੀ ਗੱਲ ਸਮਝ ਨਹੀਂ ਲੱਗਦੀ। ਵੱਡੇ ਭਾਈ ਕੇ ਜਬ ਸੰਗ, ਪਰ ਮੈਂ ਇੱਕ ਗੱਲ ਦੇਖੀ ਹੈ ਕਿ ਵੱਡੇ ਭਾਈ ਕੇ ਜਬ ਸੰਗ ਹੋਤੀ। ਵੱਡਾ ਭਾਈ ਕੌਣ? ਗੁਰੂਦੇਵ ਮਹਾਰਾਜ। ਜਦੋਂ ਕਿਸੇ ਲੜਕੀ ਦਾ ਵਿਆਹ ਹੁੰਦਾ ਹੈ ਤਾਂ ਉਹਨੂੰ ਡੋਲੀ ਤੇ ਪ੍ਰਭੂ ਨੂੰ ਡੋਲੀ ਤੇ ਉਸਦੇ ਉਸਦੇ ਘਰ ਵਾਲੇ ਨੂੰ ਕੌਣ ਸੌਂਪਦੇ ਨੇ? ਡੋਲੀ ਤੇ ਚੜਾਉਂਦੇ ਕੌਣ ਨੇ? ਵੱਡੇ ਭਾਈ। ਉਹ ਜਦੋਂ ਕਾਰ 'ਚ ਬੈਠ ਜਾਂਦੀ ਹੈ ਆਪਣੇ ਘਰ ਵਾਲੇ ਦੇ ਨਾਲ, ਜਿਵੇਂ ਹੀ ਵਿਆਹ ਹੁੰਦਾ ਹੈ, ਤਾਂ ਉਹਦੀ ਕਾਰ ਨੂੰ ਧੱਕਾ ਕੌਣ ਮਾਰਦਾ? ਵੱਡੇ ਭਾਈ। ਵੀ ਜਾ ਹੁਣ ਤੂੰ ਪ੍ਰਭੂ ਦੇ ਨਾਲ ਜਾ, ਆਪਣੇ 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 ਪਤੀ ਦੇ ਨਾਲ ਚਲੀ ਜਾ। ਸਾਡੇ ਗੁਰੂ ਮਹਾਰਾਜ ਨੇ ਹੀ ਸਾਡਾ ਜਿਹੜਾ ਹੱਥ ਹੈ ਪ੍ਰਭੂ ਪਾਤਸ਼ਾਹ ਦੇ ਹੱਥ ਵਿੱਚ ਦੇਣਾ ਹੈ, ਉਹੀ ਦਰਗਹਿ ਕਾ ਬਸੀਠ ਹੈ। ਸੋ ਜਦੋਂ ਅਸੀਂ ਗੁਰੂ ਮਹਾਰਾਜ ਦੇ ਨਾਲ, ਪਰ ਇਹ ਮੈਂ ਗੱਲ ਦੇਖੀ, ਗੁਰੂ ਮਹਾਰਾਜ ਦੇ ਨਾਲ ਜਬ ਹੁੰਨੇ ਆ, ਵੱਡੇ ਭਾਈ ਕੇ ਜਬ ਸੰਗ ਹੋਤੀ ਤਬ ਹੋ ਨਾ ਪਿਆਰੀ, ਤਾਂ ਖਸਮ ਨੂੰ, ਤਾਂ ਪ੍ਰਭੂ ਨੂੰ ਬਹੁਤ ਪਿਆਰੀ ਲੱਗਦੀ ਆ। ਇਹ ਮੈਂ ਗੱਲ ਦੇਖ ਲਈ ਹੈ। ਤੀਜੇ ਪਦੇ ਵਿੱਚ ਭਗਤ ਕਬੀਰ ਜੀ ਬਹੁਤ ਹੀ ਕਿਰਪਾ ਵਿੱਚ ਆ ਕੇ ਫਿਰ ਆਪਣੀ ਦਸ਼ਾ ਵੀ ਦੱਸ ਰਹੇ ਨੇ ਤੇ ਸਮਝਾ ਵੀ ਰਹੇ ਨੇ। ਕਹਿਤ ਕਬੀਰ ਪੰਚ ਕੋ ਝਗਰਾ ਝਗਰਤ ਜਨਮ ਗਵਾਇਆ, ਝੂਠੀ ਮਾਇਆ ਸਭ ਜਗ ਬਾਧਿਆ, ਮੈਂ ਰਾਮ ਰਮਤ ਸੁਖ ਪਾਇਆ। ਕਹਿਤ ਕਬੀਰ ਪੰਚ ਕੋ ਝਗੜਾ, ਇਹ ਦੁਨੀਆ ਦਾ ਵਿੱਚ ਇਸ ਮਨ ਨੂੰ ਜੋ ਝਗੜਾ ਹੈ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਚਾਂ ਦਾ ਹੀ ਝਗੜਾ ਹੈ, ਇਹਨਾਂ ਨਾਲ ਹੀ ਝਗੜਾ ਕਰਦਾ ਰਹਿੰਦਾ। ਝਗੜਤ ਜਨਮ ਗਵਾਇਆ, ਸਾਰਾ ਜਨਮ ਜੋ ਇਹਨੂੰ ਪ੍ਰਾਣ ਧਨ ਦਿੱਤੇ ਨੇ ਵਾਹਿਗੁਰੂ ਨੇ, ਉਹ ਇਹ ਗਵਾ ਲੈਂਦਾ ਹੈ। ਇਹ ਸਾਰਾ ਜਨਮ ਦਾ ਜਿਹੜਾ ਪਦਾਰਥ ਹੈ ਇੱਥੇ ਗਵਾ ਲੈਂਦਾ ਹੈ। ਝਗੜਤ ਜਨਮ ਗਵਾਇਆ, ਪੰਚ ਕੋ ਝਗੜਾ, ਇਹਨਾਂ ਨਾਲ ਹੀ ਝਗੜਾ ਕਰਦਾ ਰਹਿੰਦਾ ਹੈ। ਝੂਠੀ ਮਾਇਆ ਸਭ ਜਗ ਬਾਧਿਆ, ਇਸ ਝੂਠੀ ਮਾਇਆ ਨੇ ਸਾਰਾ ਜਗ ਬੰਧਿਆ ਹੋਇਆ ਹੈ, ਆਪਣੇ ਕਾਬੂ ਕੀਤਾ ਹੋਇਆ ਹੈ। ਫਿਰ ਕਹਿੰਦੇ ਨੇ ਕਿ ਮੈਂ ਰਾਮ ਰਮਤ ਸੁਖ ਪਾਇਆ, ਮੈਂ ਤਾਂ ਰਾਮ ਪ੍ਰਭੂ ਨੂੰ ਯਾਦ ਕਰਦੇ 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 ਮੈਂ ਤਾਂ ਸੁਖ ਪਾ ਲਿਆ, ਤਾਂ ਮਹਾਨੰਦ ਦੇ ਵਿੱਚ ਪਹੁੰਚ ਗਿਆ। ਸੋ ਇਹ ਸ਼ਬਦ ਦੀ ਦੇ ਅਰਥ ਨੇ ਸਾਧ ਸੰਗਤ ਜੀ ਦੇ ਗੋਚਰੇ ਨੇ। ਸਾਧ ਸੰਗਤ ਜੀ ਸ਼ਬਦ ਦਾ ਦੇ ਵਿਚਾਰ ਕਰਦੇ ਕੋਈ ਗਲਤੀ ਰਹਿ ਗਈ, ਭੁੱਲਾਂ ਰਹਿ ਗਈਆਂ ਹੋਣੀਆਂ, ਤਾਂ ਮੈਂ ਦੋ ਹੱਥ ਜੋੜ ਕੇ ਮਾਫੀ ਮੰਗਦਾ। ਸਾਧ ਸੰਗਤ ਭੁੱਲਣ ਨੂੰ ਬਖਸ਼ਣ ਯੋਗ ਹੈ।
ਬਖਸ਼ ਲੈਣਾ ਮਹਾਰਾਜ, ਆਪਣਾ ਆਸ਼ੀਰਵਾਦ ਬਖਸ਼ਣਾ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਮਿੰਟ ਗੁਰੂ ਮੰਤਰ ਦਾ ਜਾਪ ਕਰ ਲੈਂਦੇ ਹਾਂ, ਕਿਉਂਕਿ ਹਰ ਸ਼ਬਦ, ਹਰ ਜੋ ਵੀ ਕੋਈ ਉਦਮ ਹੈ, ਉਹਦਾ ਅੰਤ ਜੋ ਹੈ ਉਹ ਗੁਰੂ ਮੰਤਰ ਦੇ ਨਾਲ ਲੱਗਣਾ ਹੀ ਹੁੰਦਾ ਹੈ। ਗੁਰੂ ਮੰਤਰ ਦੇ ਨਾਲ, ਭਾਵਨਾ ਦੇ ਨਾਲ ਪਿਆਰ ਪਾਣਾ ਹੀ ਹੁੰਦਾ ਹੈ। ਅੰਤ ਕਿਸ ਕੋਈ ਜਿਹੜੀ ਵੀ ਵਿਦਵਤਾ ਹੈ, ਉਹ ਵਿਦਵਤਾ ਦਾ ਜੋ ਅੰਤ ਹੈ ਉਹ ਗੁਰੂ ਮੰਤਰ ਨੂੰ ਪਿਆਰ ਕਰਨਾ ਹੀ ਹੈ, ਗੁਰੂ ਮੰਤਰ ਦੇ ਨਾਲ ਲੱਗਣਾ ਹੀ ਹੈ। ਸੋ ਇੱਕ ਮਿੰਟ ਗੁਰੂ ਮੰਤਰ ਦਾ ਜਾਪ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਇਸ ਨੂੰ ਸਮਾਪਤੀ ਕਰਾਂਗੇ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ਿਸ਼ ਪ੍ਰਮਾਤਮਾ। ਵਾਹਿਗੁਰੂ।